ਮੈਨੂੰ ਯਾਦ ਹੈ ਤੁਹਾਡੇ ਭਰਾ ਨੇ ਫੋਨ ਕੀਤਾ ਔਰ ਬਹੁਤ ਜ਼ਿਆਦਾ ਰੋ ਰਿਹਾ ਸੀਗਾ।
ਹਾਂਜੀ ਹਾਂਜੀ।
ਮਲ ਮੂਤਰ ਲਈ ਬਾਥਰੂਮ ਤੱਕ ਵੀ ਨਹੀਂ ਜਾ ਪਾ ਰਹੇ ਸੀ।
ਜਿਸ ਨੂੰ ਆਪਾਂ ਦੇਸੀ ਭਾਸ਼ਾ ਦੇ ਵਿੱਚ ਕਹਿੰਦੇ ਨਾ, ਮਣਕੇ ਹਿੱਲ ਗਏ ਸੀ, ਮਣਕੇ ਖਿਸ ਗਏ ਜਾਂ ਮਣਕੇ ਘੁੰਮ ਗਏ, ਡਿਸਕ ਹਿੱਲ ਗਈ, ਨਸ ਦਬ ਗਈ, ਉਹ ਸਾਰਾ ਕੁਝ ਇਹਨਾਂ ਨੂੰ ਇੱਕੇ ਉਸ ਦੇ ਵਿੱਚ ਹੋ ਗਿਆ ਸੀਗਾ ਜੀ। ਤੇ ਜਦੋਂ ਮੈਂ ਡਾਇਗਨੋਸ ਕੀਤਾ, ਬਹੁਤ ਜ਼ਿਆਦਾ ਇਹਨਾਂ ਨੂੰ ਦਿੱਕਤ ਸੀਗੀ। ਫਿਰ ਮੈਂ ਦੇਖਿਆ ਕਿ ਸਟਿਫਨੈਸ ਵੀ ਬਹੁਤ ਜ਼ਿਆਦਾ ਇਹਨਾਂ ਦੇ ਲੋਅਰ ਲਿੰਬ ਦੇ ਵਿੱਚ ਵੀ ਸਟਿਫਨੈਸ ਬਹੁਤ ਜ਼ਿਆਦਾ ਹੈ। ਹੌਲੀ ਹੌਲੀ ਇਹਨਾਂ ਦੇ ਇਸ਼ੂ ਕਲੀਅਰ ਕਰਦੇ ਹੋਏ ਤੁਹਾਡੇ ਸਾਹਮਣੇ ਖੜੇ ਨੇ, ਪ੍ਰੋਪਰ ਹੰਡਰਡ ਪਰਸੈਂਟ ਇਹ ਵਾਕਿੰਗ ਕਰ ਰਹੇ ਨੇ। ਫਿਰ ਇਸ ਤੋਂ ਬਾਅਦ ਇਹ ਇਹ ਲਿਫਟਿੰਗ ਵੀ ਕਰ ਸਕਦੇ ਆ ਜੀ ਉਸ ਤੋਂ ਬਾਅਦ।
ਥੋੜੀ ਜਿਹੀ ਵਾਕ ਕਰਕੇ ਦਿਖਾ ਦਿਓ। ਜਦ ਤੁਸੀਂ ਆਏ ਸੀ ਬਿਲਕੁਲ ਵਾਕ ਨਹੀਂ ਕਰ ਸਕਦੇ ਸੀ।
ਨਹੀਂ ਜੀ, ਬਿਲਕੁਲ ਵੀ ਜੀ। ਮੈਂ ਤਾਂ ਜੀ ਦੋ ਬੰਦੇ ਮਤਲਬ ਇੱਦਾਂ ਲੈ ਕੇ ਆਏ ਸੀ, ਦੋ ਮੇਰੇ ਭਰਾ ਜੀ।
ਅੱਛਾ।
ਕਿਸੇ ਨੂੰ ਨਸ ਦੀ ਦਿੱਕਤ ਹੋਵੇ ਨਾ, ਨਰਵ ਇੰਜਰੀ ਹੋ ਜੇ ਜਾਂ ਨਸ ਦੀ ਕੋਈ ਪ੍ਰੋਬਲਮ ਹੋ ਰਹੀ ਹੈ, ਉਹਨੂੰ ਇੱਕ ਬਰਨਿੰਗ ਸੈਂਸੇਸ਼ਨ ਹੋਏਗੀ, ਸ਼ੂਟਿੰਗ ਪੇਨ ਹੋਏਗਾ ਜਾਂ ਫਿਰ ਤਿੱਖੀ ਸੂਲਾਂ ਜਿਹੀਆਂ ਚੁੱਭਣਗੀਆਂ। ਜਿਹੜੇ ਕਹਿੰਦੇ ਮੇਰੇ ਸੂਲ ਚੁੱਭ ਰਹੀ ਹੈ, ਤਿੱਖੀ ਖਿੱਚ ਪੈ ਰਹੀ ਹੈ ਜਾਂ ਮੇਰੇ ਪੈਰ ਜਲ ਰਿਹਾ ਹੈ, ਉਹ ਸਭ ਨੂੰ ਪਿੱਠ ਦਾ ਇਸ਼ੂ ਹੁੰਦਾ ਹੈ। ਲੋ ਬੈਕ ਦਾ ਇਸ਼ੂ ਹੋਏਗਾ, ਪ੍ਰੋਪਰ ਡਾਇਗਨੋਸ ਨਹੀਂ ਕਰ ਪਾਉਂਦੇ। ਅਗਰ ਕੋਈ ਡਾਇਗਨੋਸ ਕਰਦਾ, ਫਿਰ ਉਹ ਆਪਣੇ ਪੈਸੇ ਬਣਾਉਣ ਦੇ ਖਾਤਰ ਕਿ ਹਾਂ ਇਹਨੂੰ ਆਪਰੇਟ ਵੱਲ ਨੂੰ ਖਿੱਚੀਏ। ਆਪਰੇਟ ਸਕਸੈਸਫੁਲ ਹੈ ਨਹੀਂ ਹੈ, ਉਸ ਡਾਕਟਰ ਨੂੰ ਵੀ ਪਤਾ ਹੁੰਦਾ ਕਿ ਫਿਫਟੀ ਫਿਫਟੀ ਚਾਂਸ ਹੁੰਦੇ ਆ। ਅਗਰ ਅਨਸਕਸੈਸਫੁਲ ਹੋਇਆ, ਫਿਰ ਇਹਨਾਂ ਦੇ ਹਮੇਸ਼ਾ ਪਰਮਾਨੈਂਟ ਦੇ ਲਈ ਪੈਰਾਲਾਈਜ਼ ਹੋ ਸਕਦਾ ਦੋਨੋਂ ਲੱਤਾਂ ਨੂੰ।
ਸੰਗਤ ਜੀ, ਵੀਡੀਓ ਅਸੀਂ ਬਣਾ ਰਹੇ ਹਾਂ, ਸ਼ੇਅਰ ਤੁਸੀਂ ਕਰਨਾ ਜੇ ਤੁਸੀਂ ਪਰਵਾਹ ਕਰਦੇ ਹੋ ਲੋਕਾਂ ਦੀ ਜ਼ਿੰਦਗੀਆਂ ਬਚਾਉਣ ਦੇ ਵਿੱਚ ਔਰ ਬਦਲਣ ਦੇ ਵਿੱਚ। ਬਹੁਤ ਜ਼ਰੂਰੀ ਵੀਡੀਓ ਹੈ। ਲੱਖਾਂ ਪੇਸ਼ੈਂਟ ਤੰਗ ਨੇ, ਹਸਪੀਟਲਾਂ 'ਚ ਜਾ ਕੇ ਲੱਖਾਂ ਰੁਪਏ ਲੁਟਾ ਰਹੇ ਨੇ ਔਰ ਘਰ ਦੇ ਘਰ, ਰਿਸ਼ਤੇ ਦੇ ਰਿਸ਼ਤੇ ਤਬਾਹ ਹੋ ਰਹੇ। ਇਹ ਤੁਸੀਂ ਸਿਰਫ ਵੀਡੀਓ ਸ਼ੇਅਰ ਕਰਕੇ ਬਚਾ ਸਕਦੇ ਹੋ। ਇਹ ਵੀਰ ਜੀ ਵੀ ਇਦਾਂ ਹੀ ਆਏ ਸੀਗੇ, ਆਪਣੀ ਕਹਾਣੀ ਆਪ ਹੀ ਦੱਸਦੇ। ਵੀਡੀਓ ਥੋੜਾ ਜਿਹਾ ਲੰਬਾ ਜ਼ਰੂਰ ਹੋਏਗਾ, ਦੇਖਣਾ ਜ਼ਰੂਰ ਹੈ ਔਰ ਆਪਣੀ ਜੇ ਸੇਵਾ ਲਾਉਣੀ ਹੈ ਤਾਂ ਸ਼ੇਅਰ ਜ਼ਰੂਰ ਕਰਨਾ। ਵੀਰ ਜੀ, ਕਿਸ ਹਾਲਾਤ 'ਚ ਆਏ ਸੀਗੇ?
ਮੈਂ ਜੀ ਮਤਲਬ ਮ- ਦਰਦ ਹੁੰਦਾ ਸੀ ਲੱਤ ਦੇ ਵਿੱਚ ਪਹਿਲਾਂ, ਮਤਲਬ ਅਹ ਜਲੰਧਰ ਰਹਿੰਦੇ ਨਾ, ਮਤਲਬ ਉੱਥੇ ਡਾਕਟਰ ਸਾਹਿਬ ਤੋਂ ਦਵਾਈ ਲੈਂਦੇ ਰਹੇ ਜੀ, ਕਦੇ ਕਿਸੇ ਤੋਂ ਕਦੇ ਕਿਸੇ ਤੋਂ, ਰਾ- ਰਸਤਾ ਕਿਸੇ ਨੇ ਪਾਇਆ ਨਹੀਂ।
ਹੂੰ।
ਫਿਰ ਮਤਲਬ ਫਿਰ ਇੱਧਰ ਆ ਗਏ ਜੀ, ਮਤਲਬ ਵੀਰ ਜੀ ਉਹਨਾਂ ਨੇ ਮੈਨੂੰ ਲੈ ਕੇ ਮੋਹਾਲੀ, ਫਿਰ ਉੱਥੋਂ ਐਮ ਆਰ ਆਈ ਕਰਾਈ ਹੈ ਜੀ, ਫਿਰ ਉਹਨਾਂ ਨੇ ਉਹ ਕਰਤਾ।
ਮੈਨੂੰ ਯਾਦ ਹੈ ਤੁਹਾਡੇ ਭਰਾ ਨੇ ਫੋਨ ਕੀਤਾ ਔਰ ਬਹੁਤ ਜ਼ਿਆਦਾ ਰੋ ਰਿਹਾ ਸੀਗਾ।
ਹਾਂਜੀ ਹਾਂਜੀ
ਬਲਕਾਰ ਸਿੰਘ, ਤੁਸੀਂ ਬਹੁਤ ਪਰੇਸ਼ਾਨ ਸੀ, ਬਹੁਤ ਰੋ ਰਹੇ ਸੀਗੇ ਉਸ ਟਾਈਮ,
ਹਾਂਜੀ, ਬਿਲਕੁਲ, ਹਾਂਜੀ ਹਾਂ,
ਹਾਂਜੀ ਹਾਂਜੀ।
ਹਨਾ?
ਬਿਲਕੁਲ ਜੀ।
ਪੈਰ ਵੀ ਨਹੀਂ ਲੱਗਦਾ ਸੀ, ਰੋਟੀ ਵੀ ਨਹੀਂ ਖਾਂਦੇ ਸੀ,
ਨਹੀਂ ਪ- ਨਹੀਂ ਜੀ ਨਹੀਂ,
ਨਾ ਜੀ, ਪੈ ਕੇ ਹੀ ਖਾਂਦੇ ਸੀ।
ਹੈਂ?
ਪੈ ਗਿਆ ਇੱਕ ਬੁਰਕੀ ਖਾਣੀ ਹੈ ਜੀ, ਫਿਰ ਪੈ ਜਾਣਾ।
ਮੈਂ ਪੈ ਕੇ ਇੱਕੋ ਬੁਰਕੀ ਖਾਂਦੇ।
ਇੱਕ ਬੁਰਕੀ ਵੀ ਖਾਣੀ। ਇੱਕ ਦਿਨ ਵੱਡੇ ਭਰਾ ਨੂੰ ਕਿਹਾ, ਮਾਂ ਫੜ ਲੈ ਫਟਾਫਟ ਛੇਤੀ ਵੀ ਮੈਂ ਪੈਣਾ ਹੈ। ਮੈਂ ਕਿਹਾ ਰੋਟੀ ਦਾ ਮੈਨੂੰ ਪਰਵਾਹ ਨਹੀਂ ਹੈਗੀ, ਰੋਟੀ ਦੀ ਮੈਨੂੰ ਪੈਣ ਦਿਓ। ਇੱਦਾਂ ਦੇ ਹਾਲਾਤ ਸੀ।
ਦਰਦ ਬਹੁਤ ਰਹਿੰਦਾ ਸੀ।
ਦਰਦ ਤਾਂ ਜੀ ਬਹੁਤ ਜ਼ਿਆਦਾ, ਇੱਦਾਂ ਹੀ ਆਇਆ ਸੀ ਜੀ ਮੈਂ ਇੱਦਾਂ ਵੀ।
ਭਾਈ ਸਾਹਿਬ ਜੀ, ਕਹਿਣਾ ਸੌਖਾ ਹੈ, ਮਲ ਮੂਤਰ ਲਈ ਬਾਥਰੂਮ ਤੱਕ ਵੀ ਨਹੀਂ ਜਾ ਪਾ ਰਹੇ ਸੀ। ਹਾਂ,
ਹਾਂਜੀ, ਮਤਲਬ ਇੱਕ ਦਿਨ ਤਾਂ ਫਿਰ ਭਾਜੀ ਨੇ ਮੈਨੂੰ ਘਰੇ ਕਰਾਇਆ ਸੀ ਅੰਦਰ ਕਮਰੇ 'ਚ।
ਅੱਛਾ, ਫਿਰ
ਫਿਰ ਹਾਂਜੀ, ਫਿਰ ਮੈਨੂੰ ਥੋੜ੍ਹਾ ਜਿਹਾ ਲੱਗਿਆ ਕਿ ਠੀਕ ਜਿਹਾ ਨਹੀਂ ਲੱਗਦਾ, ਫਿਰ ਮੈਂ ਕਿਹਾ ਮੈਨੂੰ ਨਹੀਂ ਉੱਥੇ ਹੀ ਲੈ ਕੇ ਜਾਇਆ ਕਰੋ ਫਲੱਸ਼ ਵਿੱਚ। ਫਿਰ ਮਤਲਬ ਬੜੇ ਪਰੇ।
ਕਿੱਥੇ ਖੜੇ ਆ?
ਮਦਨਹੇੜੀ ਪਿੰਡ ਦੇ ਵਿੱਚ, ਖਰੜ ਦੇ ਨੇੜੇ, ਜ਼ਿਲ੍ਹਾ ਮੋਹਾਲੀ ਦੇ ਵਿੱਚ ਹੈ ਨਾ, ਇੱਥੇ ਖੜੇ ਆ। ਨੰਬਰ ਸਾਡੇ ਚੱਲ ਰਹੇ, ਸਾਨੂੰ ਤੁਸੀਂ ਫੋਨ ਕਰ ਸਕਦੇ ਹੋ। ਬਹੁਤ ਸਾਰੇ ਲੋਕ ਪਰੇਸ਼ਾਨ ਨੇ ਮਣਕਿਆਂ ਦੀ ਪ੍ਰੋਬਲਮ ਤੋਂ, ਜੋੜਾਂ ਦੀ ਪ੍ਰੋਬਲਮ ਤੋਂ, ਤੁਰ ਨਹੀਂ ਪਾ ਰਹੇ, ਬੜੇ ਦਰਦ ਦੇ ਵਿੱਚ ਨੇ ਲੋਕ, ਹੈ ਨਾ। ਡਾਕਟਰ ਸਾਹਿਬ, ਜਦ ਇਹ ਆਏ ਸੀ, ਕਿਆ ਇਸ਼ੂ ਸੀਗਾ ਮੈਡੀਕਲ ਇਹਨਾਂ ਨੂੰ? ਅਹ ਇੱਕ ਮਿੰਟ, ਮਾਫੀ ਚਾਹੂੰਗਾ, ਟੋਕ ਕੇ ਦੱਸ ਦਿੰਦਾ। ਜਦ ਇਹ ਹਸਪੀਟਲ ਗਏ ਸੀ ਨਾ, ਕਈ ਸੱਤਰ ਅੱਸੀ ਹਜ਼ਾਰ ਲੱਖ ਰੁਪਏ ਦਾ ਇਹਨਾਂ ਨੂੰ ਆਪਰੇਸ਼ਨ ਦੱਸਤਾ ਸੀਗਾ,
ਹਾਂਜੀ ਹਾਂਜੀ ਹਾਂਜੀ
ਬਿਲਕੁਲ ਜੀ, ਹਾਂਜੀ।
ਹਨਾ?
ਹਾਂਜੀ
ਔਰ ਤੁਹਾਨੂੰ ਯਕੀਨ ਨਹੀਂ ਸੀਗਾ, ਤੁਸੀਂ ਇਹ ਪੇਸ਼ੈਂਟ ਖਰਾਬ ਹੋਏ ਦੇਖੇ ਆ, ਹਨਾ?
ਹਾਂਜੀ ਹਾਂ।
ਹਾਂਜੀ।
ਨਾ ਨਸਾਂ ਘਟ ਜਾਂਦੀਆਂ ਨੇ, ਹਨਾ?
ਬਿਲਕੁਲ ਜੀ ਆ।
ਡਾਕਟਰ ਸਾਹਿਬ, ਕਿਸ ਇਸ਼ੂ ਨਾਲ ਆਏ ਸੀ? ਕਿਆ ਤੁਸੀਂ ਡਾਇਗਨੋਸ ਕੀਤਾ?
ਅਸਲ 'ਚ ਇਹਨਾਂ ਨੂੰ ਨਾ ਪੀ ਆਈ ਵੀ ਡੀ ਸੀਗਾ, ਤਿੰਨ ਡਿਸਕ ਦੇ ਵਿੱਚ ਪ੍ਰੋਲੈਪਸ ਇੰਟਰਵਰਟੀਬਲ ਡਿਸਕ ਡੀਜਨਰੇਸ਼ਨ ਸੀਗੀ ਇਹਨਾਂ ਨੂੰ।
ਹੂੰ।
ਗ੍ਰੇਡ ਚਾਰ ਦੇ ਵਿੱਚ ਇਹਨਾਂ ਦੀ ਪੀ ਆਈ ਵੀ ਡੀ ਹੋ ਚੁੱਕਿਆ ਸੀ। ਉਸ ਦੇ ਨਾਲ ਨਾਲ ਪੀ ਆਈ ਵੀ ਡੀ ਤੇ ਹੋਇਆ, ਨਾਲ ਨਾਲ ਸਪੌਂਡਾਈਲੋਲਿਸਥੀਸਿਸ ਹੋ ਗਿਆ, ਜਿਸ ਨੂੰ ਆਪਾਂ ਦੇਸੀ ਭਾਸ਼ਾ ਦੇ ਵਿੱਚ ਕਹਿੰਦੇ ਨਾ ਮਣਕੇ ਹਿੱਲ ਗਏ ਸੀ, ਮਣਕੇ ਖਿਸ ਗਏ ਜਾਂ ਮਣਕੇ ਘੁੰਮ ਗਏ, ਡਿਸਕ ਹਿੱਲ ਗਈ, ਨਸ ਦਬ ਗਈ, ਉਹ ਸਾਰਾ ਕੁਝ ਇਹਨਾਂ ਨੂੰ ਇੱਕੇ ਉਸ ਦੇ ਵਿੱਚ ਹੋ ਗਿਆ ਸੀਗਾ ਜੀ।
ਅੱਛਾ,
L three, L four, L five, S one, ਇਹ ਤਿੰਨਾਂ ਦੇ ਵਿੱਚ ਇਹਨਾਂ ਨੂੰ ਪ੍ਰੋਬਲਮ ਸੀਗੀ। ਤੇ ਜਦੋਂ ਮੈਂ ਡਾਇਗਨੋਸ ਕੀਤਾ, ਬਹੁਤ ਜ਼ਿਆਦਾ ਇਹਨਾਂ ਨੂੰ ਦਿੱਕਤ ਸੀਗੀ। ਫਿਰ ਮੈਂ ਦੇਖਿਆ ਕਿ ਸਟਿਫਨੈਸ ਵੀ ਬਹੁਤ ਜ਼ਿਆਦਾ ਹੈ ਇਹਨਾਂ ਦੇ ਲੋਅਰ ਲਿੰਬ ਦੇ ਵਿੱਚ ਵੀ ਸਟਿਫਨੈਸ ਬਹੁਤ ਜ਼ਿਆਦਾ ਹੈ। ਹੌਲੀ ਹੌਲੀ ਇਹਨਾਂ ਦੇ ਇਸ਼ੂ ਕਲੀਅਰ ਕਰਦੇ ਹੋਏ ਤੁਹਾਡੇ ਸਾਹਮਣੇ ਖੜੇ ਨੇ, ਪ੍ਰੋਪਰ ਹੰਡਰਡ ਪਰਸੈਂਟ ਇਹ ਵਾਕਿੰਗ ਕਰ ਰਹੇ ਨੇ, ਠੀਕ ਹੈ ਨਾ। ਥੋੜ੍ਹੀ ਜਿਹੀ ਇਹਨਾਂ ਦੀ ਸਟਰੈਂਥਨਿੰਗ ਹੈ, ਉਹ ਵੀ ਹੋ ਜਾਏਗੀ। ਫਿਰ ਇਸ ਤੋਂ ਬਾਅਦ ਇਹ ਇਹ ਲਿਫਟਿੰਗ ਵੀ ਕਰ ਸਕਦੇ ਆ ਜੀ ਉਸ ਤੋਂ ਬਾਅਦ।
ਥੋੜੀ ਜਿਹੀ ਵਾਕ ਕਰਕੇ ਦਿਖਾ ਦਿਓ। ਜਦ ਤੁਸੀਂ ਆਏ ਸੀ, ਬਿਲਕੁਲ ਵਾਕ ਨਹੀਂ ਕਰ ਸਕਦੇ ਸੀ।
ਨਹੀਂ ਜੀ, ਬਿਲਕੁਲ ਵੀ ਜੀ। ਮੈਂ ਤਾਂ ਜੀ ਦੋ ਬੰਦੇ ਮਤਲਬ ਇੱਦਾਂ ਲੈ ਕੇ ਆਏ ਸੀ, ਦੋ ਮੇਰੇ ਭਰਾ ਜੀ।
ਅੱਛਾ।
ਮਤਲਬ ਹਾਂਜੀ, ਫਿਰ ਉੱਥੋਂ ਮੈਂ ਗੱਡੀ ਦੇ ਵਿੱਚੋਂ ਮਤਲਬ ਵੀਲ ਚੇਅਰ 'ਤੇ ਆਏ ਜੀ।
ਇਹਨਾਂ ਦੇ ਨਾ ਐਕਚੁਅਲੀ ਬਰਨਿੰਗ ਸੈਂਸੇਸ਼ਨ ਹੁੰਦੀ ਹੈ। ਨਰਵ, ਕਿਸੇ ਨੂੰ ਨਸ ਦੀ ਦਿੱਕਤ ਹੋਵੇ ਨਾ, ਨਰਵ ਇੰਜਰੀ ਹੋ ਜੇ ਜਾਂ ਨਸ ਦੀ ਕੋਈ ਪ੍ਰੋਬਲਮ ਹੋ ਰਹੀ ਹੈ, ਉਹਨੂੰ ਇੱਕ ਬਰਨਿੰਗ ਸੈਂਸੇਸ਼ਨ ਹੋਏਗੀ, ਸ਼ੂਟਿੰਗ ਪੇਨ ਹੋਏਗਾ ਜਾਂ ਫਿਰ ਤਿੱਖੀ ਸੂਲਾਂ ਜਿਹੀਆਂ ਚੁੱਭਣਗੀਆਂ। ਜਿਹੜੇ ਕਹਿੰਦੇ ਮੇਰੇ ਸੂਲ ਚੁੱਭ ਰਹੀ ਹੈ, ਤਿੱਖੀ ਖਿੱਚ ਪੈ ਰਹੀ ਹੈ ਜਾਂ ਮੇਰੇ ਪੈਰ ਜਲ ਰਿਹਾ ਹੈ, ਉਹਨਾਂ ਸਭ ਨੂੰ ਪਿੱਠ ਦਾ ਇਸ਼ੂ ਹੁੰਦਾ।
ਹਾਂ, ਅੱਛਾ,
ਲੋ ਬੈਕ ਦਾ ਇਸ਼ੂ ਹੋਏਗਾ, ਪ੍ਰੋਪਰ ਡਾਇਗਨੋਸ ਨਹੀਂ ਕਰ ਪਾਉਂਦੇ। ਅਗਰ ਕੋਈ ਡਾਇਗਨੋਸ ਕਰਦਾ, ਫਿਰ ਉਹ ਆਪਣੇ ਪੈਸੇ ਬਣਾਉਣ ਦੇ ਖਾਤਰ ਕਿ ਹਾਂ ਇਹਨੂੰ ਆਪਰੇਟ ਵੱਲ ਨੂੰ ਖਿੱਚੀਏ। ਆਪਰੇਟ ਸਕਸੈਸਫੁਲ ਹੈ ਨਹੀਂ ਹੈ, ਉਸ ਡਾਕਟਰ ਨੂੰ ਵੀ ਪਤਾ ਹੁੰਦਾ ਕਿ ਫਿਫਟੀ ਫਿਫਟੀ ਚਾਂਸ ਹੁੰਦੇ ਆ। ਅਗਰ ਅਨਸਕਸੈਸਫੁਲ ਹੋਇਆ, ਫਿਰ ਇਹਨਾਂ ਦੇ ਹਮੇਸ਼ਾ ਪਰਮਾਨੈਂਟ ਦੇ ਲਈ ਪੈਰਾਲਾਈਜ਼ ਹੋ ਸਕਦਾ ਦੋਨੋਂ ਲੱਤਾਂ ਨੂੰ। ਬਟ ਇਹਨਾਂ ਦਾ ਜੋ ਅਸੀਂ ਇੱਥੇ ਟ੍ਰੀਟਮੈਂਟ ਕੀਤਾ, ਉਹ ਸਾਰਾ ਕੁਝ ਐਕਸਟ੍ਰੀਮ ਲੈਵਲ ਦਾ, ਜਿਵੇਂ ਕਹਿ ਲਓ ਕਿ ਪ੍ਰੀਮੀਅਮ ਟ੍ਰੀਟਮੈਂਟ ਹੋਇਆ ਜੀ। ਤੇ ਉਹ ਜਿੰਨਾ ਵੀ ਸੀ ਹੁਣ ਤੁਹਾਡੇ ਸਾਹਮਣੇ ਹੀ ਹੈ ਜੀ, ਦੇਖੋ।
ਬਹੁਤ ਸ਼ੁਕਰ ਜੀ। ਡਾਕਟਰ ਸਾਹਿਬ ਨੇ ਕਿੰਨੇ ਅੱਛੇ ਤਰੀਕੇ ਨਾਲ ਐਕਸਪਲੇਨ ਕੀਤਾ, ਟੈਕਨੀਕਲ ਲੈਂਗੁਏਜ ਦੇ ਵਿੱਚ ਵੀ ਔਰ ਇਸ ਤਰ੍ਹਾਂ ਦੀ ਇੱਕ ਸਧਾਰਨ ਭਾਸ਼ਾ ਦੇ ਵਿੱਚ ਵੀ ਕਿ ਤੁਹਾਨੂੰ ਸਮਝ ਆ ਸਕੇ। ਵੀਡੀਓ ਤੁਸੀਂ ਜ਼ਰੂਰ ਸਾਂਝਾ ਕਰਨਾ, ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ, ਹਸਪਤਾਲਾਂ 'ਚ ਜਾ ਕੇ ਗੁੰਮਰਾਹ ਹੋ ਰਹੇ ਨੇ। ਨੰਬਰ ਸਾਡੇ ਥੱਲੇ ਚੱਲ ਰਿਹਾ, ਪਲੀਜ਼ ਸਾਨੂੰ ਜੇ ਫੋਨ ਕਰਨਾ ਹੋਇਆ ਨਾ ਤਾਂ ਸਵੇਰੇ ਦਸ ਤੋਂ ਲੈ ਕੇ ਸ਼ਾਮੀ ਛੇ ਵਜੇ ਦੇ ਵਿੱਚ ਕਰਨਾ ਹੈ। ਔਰ ਤਾਂ ਕਰਨਾ ਜੇ ਤੁਸੀਂ ਆ ਕੇ ਇਲਾਜ ਕਰਾ ਸਕਦੇ ਹੋ, ਟਾਈਮ ਦੇ ਸਕਦੇ ਹੋ। ਸਿਰਫ ਫੋਨ ਤੇ ਇਲਾਜ ਅਸੀਂ ਕੋਈ ਨਹੀਂ ਕਰਦੇ ਜੀ, ਪੱਕਾ ਇਲਾਜ ਕਰਾਂਗੇ, ਤਸੱਲੀ ਬਖਸ਼ ਕਰਾਂਗੇ, ਲੇਕਿਨ ਸਾਨੂੰ ਥੋੜਾ ਟਾਈਮ ਚਾਹੀਦਾ ਜੀ, ਤਾਂ ਸਾਨੂੰ ਫੋਨ ਕਰਿਓ। ਤੁਸੀਂ ਕੁਝ ਸੇਵਾ ਲਈ ਕਹਿ ਰਹੇ ਸੀਗੇ?
ਹਾਂਜੀ।
ਹਾਂਜੀ।
ਪੈਸਾ ਅਸੀਂ ਕਿਸੇ ਵੀ ਤਰ੍ਹਾਂ ਦੇ ਨਹੀਂ ਲੈਂਦੇ ਤੇ ਸਾਰੀ ਸੇਵਾ ਨਿਸ਼ੁਲਕ ਚੱਲਦੀ ਹੈ। ਸੰਗਤ ਆਪਣੇ ਅਹ, ਸ਼ਰਧਾ ਅਨੁਸਾਰ ਜੇ ਜੋ ਕੁਝ ਪਾਣਾ ਚਾਹੁੰਦੀ ਹੈ, ਜ਼ਰੂਰ ਪਾ ਸਕਦੀ ਹੈ ਨਾ। ਇਹ ਵੀਰ ਜੀ ਆਪਣੇ ਵੱਲੋਂ ਸੇਵਾ ਪਾਣਾ ਚਾਹੁੰਦੇ ਹੈ, ਬਹੁਤ ਸ਼ੁਕਰ ਹੈ, ਬਹੁਤ ਧੰਨਵਾਦ ਹੈ।
ਪੰਦਰਾਂ ਹਜ਼ਾਰ।
ਇਹ ਪੰਦਰਾਂ ਹਜ਼ਾਰ ਰੁਪਏ ਇਹ ਸੇਵਾ ਪਾ ਰਹੇ ਨੇ ਤੇ ਅਹ, ਪੈਸਾ ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਨਹੀਂ ਲਿੱਤਾ ਜਾਂਦਾ। ਰਹਿਣਾ, ਖਾਣਾ ਪੀਣਾ, ਟ੍ਰੀਟਮੈਂਟ ਹੈ ਨਾ, ਮੈਡੀਸਿਨ, ਕਿਸੇ ਵੀ ਪ੍ਰਕਾਰ ਦਾ। ਡਾਕਟਰ ਸਾਹਿਬ, ਪੈਸਾ ਤਾਂ ਕੋਈ ਨਹੀਂ ਹੈ?
ਨਹੀਂ ਜੀ, ਕਿਸੇ ਚੀਜ਼ ਦਾ ਵੀ ਨਹੀਂ ਹੈ ਜੀ।
ਹਨਾ? ਆਪਾਂ ਕਿਸੇ ਤਰ੍ਹਾਂ ਚਾਰਜ ਨਹੀਂ ਕਰ ਰਹੇ? ਤੁਹਾਡੇ
ਨਹੀਂ ਨਹੀਂ, ਕਿਸੇ
ਨਹੀਂ ਜੀ,
ਤੋਂ ਪੈਸਾ ਤਾਂ ਨਹੀਂ ਲਿਆ ਗਿਆ
ਦਾ ਨਹੀਂ।
ਨਹੀਂ ਨਹੀਂ ਵੀਰ ਜੀ, ਨਹੀਂ ਕੋਈ ਪੈਸਾ
ਕੋਈ?
ਨਹੀਂ, ਕੋਈ ਪੈਸਾ ਨਹੀਂ ਲਿਆ।
ਸ਼ਰਧਾ ਅਨੁਸਾਰ ਕੋਈ ਆਪਣੀ ਸੇਵਾ ਪਾਉਣਾ ਚਾਹੇ ਤਾਂ ਪਾ ਸਕਦਾ ਹੈ ਜੀ, ਹੈ ਨਾ। ਬਹੁਤ ਸਾਰੇ ਪੇਸ਼ੈਂਟ ਜੋ ਬਿਲਕੁਲ ਵੀ ਕਿਸੇ ਵੀ ਤਰੀਕੇ ਦੇ ਅਫੋਰਡ ਨਹੀਂ ਕਰ ਸਕਦੇ, ਉਹਨਾਂ ਨੂੰ ਹੈਲਪ ਹੋ ਜਾਂਦੀ ਹੈ। ਸਰਕਾਰ ਕੁਝ ਕਹਿਣਾ ਚਾਹੁੰਦੇ ਹੋ ਜੋ ਸੰਗਤ ਤੁਹਾਨੂੰ ਦੇਖ ਰਹੀ ਹੈ?
ਹਾਂਜੀ। ਹਾਂਜੀ, ਜਿਸ ਦਿਨ ਇਹ ਵੀਰ ਦੀ ਨਾ ਮਤਲਬ ਪ੍ਰੋਬਲਮ ਆਈ ਹੈ, ਉਸ ਦਿਨ ਮੈਂ ਮਤਲਬ ਇੰਨਾ ਡਰ ਗਿਆ ਤਾਂ ਵੀ ਮੈਂ ਵੀਲ ਚੇਅਰ 'ਤੇ ਬੈਠੇ ਵੀ ਕਿਤੇ ਇਹ ਵੀ ਨਾ ਬਹਿ ਜਾਵੇ। ਪਰ ਉਰੇ ਆ ਕੇ ਮੈਂ ਮਨੀਸ਼ ਵੀਰ ਨਾਲ ਗੱਲ ਕਰੀ, ਉਹਨਾਂ ਨੇ ਦੱਸਿਆ ਵੀ ਤੁਸੀਂ ਮਤਲਬ ਇੱਕ ਵਾਰੀ ਇੱਥੇ ਲੈ ਕੇ ਆਓ, ਉਹਦੇ ਬਾਅਦ ਸਭ ਸਹੀ ਹੋ ਜਾਊਗਾ।
ਉਹ ਹੋਇਆ ਵੀ?
ਹਾਂਜੀ, ਬਿਲਕੁਲ।
ਹਾਂਜੀ ਹਾਂਜੀ ਇਹੀ ਡਰ ਮੈਨੂੰ ਤਾਂ ਜੀ, ਮਤਲਬ ਵੀ ਮੈਂ ਇਹ ਬੈਠੇ ਵੀਲ ਚੇਅਰ ਤੇ ਵੀ ਮੈਂ ਵੀ ਬਹਿ ਗਿਆ, ਇਹੀ ਡਰ ਮੈਨੂੰ ਤਾਂ ਜੀ ਵੀ ਕੀ ਬਣੂਗਾ,
ਹਾਂ।
ਅਸਲ 'ਚ ਇਹ ਹੁੰਦਾ ਹੁੰਦਾ ਮਿਸ ਡਾਇਗਨੋਸ ਹੋ ਜਾਏ ਤਾਂ ਵੀ ਇਹਨਾਂ ਨੇ ਥੋੜੀ ਦੇਰ ਲਈ ਇਹਨਾਂ ਦਾ ਅਗਰ ਇਹ ਮਿਸ ਡਾਇਗਨੋਸ ਹੁੰਦਾ, ਅੱਛਾ ਟ੍ਰੀਟਮੈਂਟ ਨਾ ਮਿਲਦਾ, ਇਹਨਾਂ ਨੇ ਵੀਲ ਚੇਅਰ ਦੇ ਉੱਪਰ ਬੈਠ ਜਾਣਾ ਸੀ, ਇਹਨਾਂ ਦੀ ਪਰਮਾਨੈਂਟ ਲੋਸ ਹੋ ਜਾਣੀ ਸੀ ਲੱਤਾਂ ਦੇ ਵਿੱਚ।
ਟੈਨਸ਼ਨ ਹੋ। ਹਾਂਜੀ।
ਉਹ ਤੇ ਤੁਸੀਂ ਕਹਿ ਲਓ ਕਿ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੁਸੀਂ ਸਾਡੇ ਨਾਲ ਜੁੜੇ ਹੋ, ਅਸੀਂ ਤੁਹਾਡਾ ਟ੍ਰੀਟਮੈਂਟ ਕੀਤਾ ਹੈ ਨਾ, ਤੇ ਹੁਣ ਤੁਸੀਂ ਬਿਲਕੁਲ ਸਹੀ ਰਹੋਗੇ ਜੀ।
ਹਾਂਜੀ। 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 ਇਹ ਡਾਕਟਰ ਸਾਹਿਬ ਬਹੁਤ ਅੱਛੇ ਆ ਜੀ ਵੈਸੇ, ਜਿੱਦਾਂ ਵੀ ਮਤਲਬ ਇਹ ਕਰਾਉਂਦੇ ਨਾ, ਮਤਲਬ ਜੇ ਉਸ ਹਿਸਾਬ ਨਾਲ ਚੱਲੀਏ ਤਾਂ ਫਿਰ ਆਪਾਂ ਠੀਕ ਹੋ ਸਕਦੇ ਹਾਂ। ਜਿੱਦਾਂ ਇਹ ਕਹਿਣਗੇ ਉੱਦਾਂ ਚੱਲੀਏ। ਹੁਣ ਉੱਪਰ ਵੀਰ ਜੀ ਬੈਠੇ ਸੀ ਨਾ, ਉਹ ਆਏ ਨਹੀਂ ਹੈਗੇ ਚੰ ਚੰਬੇ ਤੋਂ, ਉਹਨਾਂ ਨੂੰ ਵੀ ਮੈਂ ਕਿਹਾ, ਮੈਂ ਕਿਹਾ ਜਿੱਦਾਂ ਡਾਕਟਰ ਸਾਹਿਬ ਕਰਦੇ ਕਹਿੰਦੇ ਆ ਨਾ, ਉੱਦਾਂ ਚੱਲੋ, ਠੀਕ ਹੋ ਜੂਗੇ।
ਹਾਂ ਹਾਂ।
ਵੀ ਜਿਸ ਤਰ੍ਹਾਂ ਤੁਸੀਂ ਆਪ ਕਹਿੰਦੇ ਵੀ ਇੱਥੇ ਬੰਨ੍ਹਦੇ ਵਜਨ ਇਹ ਕਰ ਦਿਓ, ਇਹ ਮਾ ਸਹੀ ਨਹੀਂ ਹੈਗਾ ਵੀ ਆਪਾਂ ਆਪਣੀ ਮਰਜ਼ੀ ਨਾਲ। ਮੈਂ ਇੱਕ ਦਿਨ ਵੀ ਨਹੀਂ ਕੀਤੀ ਕਸਰਤ, ਵੀ ਜੋ ਮੈਨੂੰ ਜਿੱਦਾਂ ਦੱਸਿਆ ਉੱਦਾਂ ਕੀਤਾ ਤੇ ਫਿਰ ਛੇਤੀ ਠੀਕ ਹੋ ਜਾਵਾਂਗੇ।
ਬਹੁਤ ਹੀ ਐਕਸਪਰਟ ਸੁਪਰਵਿਜ਼ਨ ਦੇ ਅੰਦਰ ਇਹ ਸਾਰੀ ਫਿਜ਼ੀਓਥੈਰੇਪੀ ਔਰ ਅ, ਬਾਕੀ ਸੈਸ਼ਨ ਚੱਲਦੇ ਹੈ। ਸੋ ਤੁਹਾਨੂੰ ਬੇਨਤੀਆਂ ਨੇ, ਵੀਡੀਓ ਜ਼ਰੂਰ ਸਾਂਝੇ ਕਰਿਓ, ਠੀਕ ਹੈ ਜੀ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।